ਹਾਂਜੀ, ਸਰੋਂ ਦੀ ਬਿਜਾਈ ਕਰ ਰਹੇ ਹਾਂ ਜੀ। ਇਹ ਸਰੋਂ ਦਾ ਬੀਜ ਹੈਗਾ ਜੀ ਹਿਓਲਾ ਦਾ 405 ਨੰਬਰ। ਤੇਲ ਵਾਸਤੇ ਸਰੋਂ ਦੀ ਬਿਜਾਈ ਕੀਤੀ ਆ ਜੀ। ਬਹੁਤ ਸੋਹਣਾ ਇਹਦਾ ਝਾੜ ਨਿਕਲਦਾ, ਤੇਲ ਦਾ ਝਾੜ ਵੀ ਬਹੁਤ ਵਧੀਆ ਹੁੰਦਾ ਜੀ ਇਹਦਾ। ਬਿਜਾਈ ਥੋੜ੍ਹੀ ਜਿਹੀ ਲੇਟ ਹੋ ਗਈ ਆ ਜੀ ਇਸ ਵਾਰ ਸਰੋਂ ਦੀ। ਬਾਕੀ 1 ਕਿੱਲੇ ਦੇ ਵਿੱਚ ਆਪਾਂ 900 ਗ੍ਰਾਮ ਬੀਜ ਪਾਇਆ ਜੀ ਸਰੋਂ ਦਾ। 1 ਕਿੱਲਾ ਬਿਜਾਈ ਇਹਦੀ ਪੂਰੀ ਕੀਤੀ ਆ ਜੀ। ਜਿਹੜਾ ਇਹਦਾ ਬੀਜ ਦਾ ਛੱਟਾ ਦੇਣਾ, ਉਹ ਤੁਸੀਂ ਵੀਡੀਓ ਵਿੱਚ ਦੇਖੋ, 5-7 ਕਿੱਲੋ ਯੂਰੀਆ ਪਾਉਣੀ ਹੈ ਕਿੱਲੇ ਪ੍ਰਤੀ, ਤੇ ਉਹਦੇ ਵਿੱਚ ਬੀਜ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਜਿਵੇਂ ਤੁਸੀਂ ਆਹ ਹੁਣ ਵੀਡੀਓ ਵਿੱਚ ਦੇਖ ਲਿਓ। ਇਹਦੇ ਨਾਲ ਛੱਟਾ ਦੂਹਰਾ ਬਹੁਤ ਸੋਹਣਾ ਆਉਂਦਾ, ਦੂਹਰਾ ਛੱਟਾ ਆ ਜਾਂਦਾ ਬੜਾ ਵਧੀਆ। ਜੇ ਆਪਾਂ ਉੱਦਾਂ ਛੱਟਾ ਦੇਵਾਂਗੇ, ਕਿਉਂਕਿ 900 ਗ੍ਰਾਮ ਜਾਂ ਕਈ ਵਾਰ ਕਿੱਲੋ ਵੀ ਪਾ ਲਈਦਾ, ਤੇ ਉਹਦੇ ਨਾਲ ਛੱਟਾ ਨਹੀਂ ਪ੍ਰੋਪਰ ਆਉਂਦਾ। ਇੱਦਾਂ ਛੱਟਾ ਬਹੁਤ ਸੋਹਣਾ ਆਉਂਦਾ ਯੂਰੀਆ ਵਿੱਚ ਮਿਕਸ ਕਰਕੇ। ਪਹਿਲਾਂ ਥੱਲੇ ਇੱਕ ਵਾਰ ਰੋਟਾਵੇਟਰ ਫੇਰ ਲੈਣਾ, ਫਿਰ ਬੀਜ ਦਾ ਛੱਟਾ ਦੇ ਕੇ ਉੱਤੇ ਪਤਲਾ ਪਤਲਾ ਰੋਟਾਵੇਟਰ ਫੇਰ ਕੇ ਤੇ ਸੁਹਾਗਾ ਮਾਰ ਦੇਣਾ। ਬਹੁਤ ਵਧੀਆ ਜਰਮੀਨੇਸ਼ਨ ਹੁੰਦੀ ਹੈ, ਸਰੋਂ ਵੀ ਬਹੁਤ ਸੋਹਣੀ ਹੁੰਦੀ ਹੈ। ਧੰਨਵਾਦ।